Lucky, ਮੇਰੀ ਗੱਲ ਸੁਣ, ਹਰ ਵੇਲੇ ਤੂੰ ਭੂਆ ਤੇ ਹੀ ਔਖਾ ਹੋਇਆ ਰਹਿਣਾ ਵਾ, ਹੈਂ? ਜੇ ਮੈਂ ਚੰਗਾ ਸੋਚਦੀ ਤਾਂ ਮਾੜੀ, ਜੇ ਮਾੜਾ ਸੋਚਾਂ ਤਾਂ ਫਿਰ ਤੇ ਮੈਂ ਮਾੜੀ ਹੈ ਹੀ ਆ।
ਤੁਸੀਂ ਨਾ ਸੋਚਿਆ ਕਰੋ ਸਾਡੇ ਵਾਸਤੇ ਚੰਗਾ, ਠੀਕ ਹੈ?
ਤੇ ਮੈਂ ਤੇ ਇਸੇ ਕਰਕੇ ਸੋਚਣਾ ਬੰਦ ਹੀ ਕਰਤਾ ਤੁਹਾਡੇ ਬਾਰੇ। ਮੈਂ ਤੇ ਉਹਨੂੰ ਵੀ ਬੋਲੀ ਆ, ਤੂੰ ਫੋਨ ਉਹਨਾਂ ਨੂੰ ਕਰ, ਮੈਨੂੰ ਕਿਉਂ ਕੀਤਾ ਹੀ ਫੋਨ?
ਉਹ ਜਿਹੜੇ ਹਾਲਾਤਾਂ ਤੇ ਹੈਗੀ ਨਾ, ਉਹਨੂੰ ਉਹਦੇ ਹਾਲਾਤਾਂ ਤੇ ਰਹਿਣ ਦਿਓ, ਨਾ ਸੋਚਿਆ ਕਰੋ। ਆਪਾਂ ਤੇ ਤੁਹਾਨੂੰ ਬਾਰ-ਬਾਰ, ਮੰਮੀ ਨੇ ਪਤਾ ਨਹੀਂ ਕਿੰਨੀ ਵਾਰ ਕਹਿ ਤਾ ਹੈ। ਮੈਨੂੰ ਇਹ ਦੱਸੋ, ਉਹ ਹਮੇਸ਼ਾ ਤੁਹਾਨੂੰ ਹੀ ਫੋਨ ਕਿਉਂ ਕਰਦੀ ਆ?
ਮੈਂ ਤੇ ਉਹਨੂੰ ਕਿਹਾ, ਮੈਨੂੰ ਕਿਉਂ ਕੀਤਾ ਹੀ? ਉਹਨਾਂ ਨੂੰ ਫੋਨ ਕਰ, ਜਿਨ੍ਹਾਂ ਦੀ ਧੀ ਆ ਉਹਨਾਂ ਨੂੰ ਫੋਨ ਕਰ, ਲੈਣ ਆਣਾ ਹੀ ਕਿ ਨਹੀਂ ਆਣਾ। ਵੈਸੇ ਮੈਂ ਇੱਕ ਗੱਲ ਇੰਨੀ ਨੋਟ ਕਰ ਲਈ ਆ ਵੀ ਤੂੰ ਕੁਛ ਜ਼ਿਆਦਾ ਹੀ ਮੇਰੇ ਤੋਂ ਔਖਾ ਗਾ।
ਉਹ ਮੰਮੀ, ਮੈਨੂੰ ਨਹੀਂ ਲੱਗਦਾ ਆਉਣਗੇ। ਉਹੀ ਨਾ।
ਤੂੰ ਕਰ ਲੈ ਫੋਨ, ਤੂੰ ਪੁੱਛ ਲਾ।
ਮੈਂ ਕਿਉਂ ਕਰਾਂ? ਮੈਂ ਕੋ ਉਹਨਾਂ ਦੇ ਥੱਲੇ ਲੱਗਾ?
ਨਹੀਂ, ਕਰ ਲਾ, ਤੂੰ ਫੋਨ ਕਰ ਲੈ ਵੀ ਤੁਸੀਂ ਫੋਨ ਕੀਤਾ ਸੀ, ਮੇਰੀ ਮਾਂ ਦੇ ਫੋਨ ਤੇ ਫੋਨ ਕਰਨਾ ਸੀ। ਜੇ ਇੱਕ ਵਾਰੀ ਨਹੀਂ ਮਾਂ ਦਾ ਫੋਨ ਲੱਗਾ, ਦੁਬਾਰਾ ਕਰਕੇ ਵੇਖ ਲੈਣਾ ਸੀ।
ਮੈਂ ਕਿਉਂ ਫੋਨ ਕਰਾਂ ਉਹਨਾਂ ਨੂੰ ਬਾਰ-ਬਾਰ? ਮੈਂ ਐਡਾ ਨਹੀਂ ਥੱਲੇ ਲੱਗਾ। ਮੁੜ ਕੇ ਕਹਿਣਗੇ ਭਰਾ ਵੇਖ ਤਰਲੇ ਕੱਢਣ ਦਿਆ ਈ।
ਚੱਲ ਫਿਰ ਜਦੋਂ ਉਹ ਆ ਜਾਣਗੇ ਨਾ, ਇੰਝ ਹੀ ਬੋਲੀ ਫਿਰ ਉਹਨਾਂ ਦੇ ਸਾਹਮਣੇ। ਇਹ ਕੋਈ ਤਰੀਕੇ ਨਹੀਂ ਹੁੰਦੇ ਘਰ ਵਸਾਉਣ ਦੇ ਧੀਆਂ ਦੇ।
ਜੇ ਉਹ ਔਖਾ ਬੋਲੇਗਾ ਨਾ ਤੇ ਮੈਂ ਵੀ ਔਖਾ ਹੀ ਬੋਲੂੰਗਾ। ਮੈਂ ਚੁੱਪ ਕਰਕੇ ਬੈਠਾ ਨਹੀਂ ਰਹੂੰਗਾ। ਉਦੋਂ ਤੇ ਧੱਕਾ ਮਾਰ ਕੇ ਬੜਾ ਸ਼ਾਨਾ ਬਣਦਾ ਸੀ ਨਾ, ਅੱਜ ਧੱਕਾ ਮਾਰ ਕੇ ਵਿਖਾਵੇ ਫਿਰ।
ਚਲ ਠੀਕ ਹੈ, ਜਿੱਦਾਂ ਤੁਹਾਡੀ ਮਰਜ਼ੀ ਤੁਸੀਂ ਕਰਿਓ, ਮੈਨੂੰ ਕੀ ਲੋੜ ਵਿੱਚ ਬੋਲਣ ਦੀ। ਮੈਂ ਤੇ ਵਾਕਈ ਨਾ ਫੋਨ ਚੁੱਕਦੀ ਨਾ ਤੇ ਵਧੀਆ ਸੀ। ਮੈਂ ਤੇ ਐਵੇਂ ਚੁੱਕ ਕੇ ਨਾ ਮਾਂ ਬੁਰੀ ਬਣ ਜਾਂਦੀ, ਬੁਰਿਆ ਪਾਪਾ ਨੂੰ ਫੋਨ ਫੜ ਲੈਂਦੀ ਉਹਦਾ। ਲੱਕੀ ਨੂੰ ਤਾਂ ਸਮਝ ਹੀ ਨਹੀਂ ਲੱਗਦੀ ਬੋਲਣਾ ਕਿੱਦਾਂ, ਹਰ ਵੇਲੇ ਬੇਇੱਜ਼ਤੀ, ਹਰ ਵੇਲੇ ਬੇਇੱਜ਼ਤੀ ਕਰਦਾ।
ਲੱਕੀ, ਤੂੰ ਵੀ ਨਾ ਥੋੜਾ ਜਿਹਾ ਬੋਲਣ ਲੱਗਿਆ ਵੇਖ ਲਿਆ ਕਰ, ਹੈਂ? ਵੱਡੀ ਆ, ਭੂਆ ਆ ਤੇਰੀ, ਤੂੰ ਵੇਖਦਾ ਹੀ ਨਹੀਂ ਮਾਸਾ ਵੀ, ਜੋ ਤੇਰੇ ਮੂੰਹ ਚ ਆਂਦਾ ਤੂੰ ਬੋਲ ਦਿੰਦਾ ਵਾ।
ਤੇ ਭੂਆ ਮੈਨੂੰ ਲਾ ਲਾ ਕੇ ਜਦੋਂ ਗੱਲਾਂ ਕਰਦੀ।
ਉਹ ਤੈਨੂੰ ਕੀ ਉਹਨੇ ਲਾ ਲਾ ਕੇ ਗੱਲ ਕਰ ਦਿੱਤੀ ਆ? ਉਹ ਫੋਨ ਕਹਿ ਇਹੋ ਸੁਣਾ ਦਿੱਤਾ ਨਾ ਵੀ ਮੇਰੇ ਫੋਨ ਤੇ ਫੋਨ ਆਇਆ, ਮੇਰਾ ਫੋਨ ਨਹੀਂ ਲੱਗਾ, ਤੇ ਚੱਲ ਜੇ ਉਹਦੇ ਫੋਨ ਤੇ ਫੋਨ ਆ ਗਿਆ ਵਾ ਤੇ ਉਹਨੇ ਤੁਹਾਨੂੰ ਦੱਸ ਦਿੱਤਾ ਤੇ ਇਹ 'ਚ ਉਹਨੇ ਕੀ ਮਾੜਾ ਕਰਤਾ ਵਾ?
ਚੱਲ ਮੰਮੀ, ਜੇ ਫੋਨ ਆਇਆ ਸੀ ਤੇ ਤੁਹਾਨੂੰ ਫੜਾ ਦਿੰਦੀ ਭੂਆ।
ਮਨਮੀਤ, ਵੈਸੇ ਨਾ ਮੈਂ ਵੇਖਿਆ ਤੁਸੀਂ ਦੋਨੋਂ ਭੈਣ ਭਰਾ ਇੱਕੋ ਜਿਹੇ ਹੀ ਹੈਗੇ ਹੋ। ਫਿਰ ਕੀ ਹੋ ਗਿਆ ਜੇ ਉਹਨੇ ਆ ਕੇ ਕਹਿ ਦਿੱਤਾ ਵਾ, ਸੁਣਾ ਦੇ ਦਿੱਤਾ ਵਾ, ਤੇ ਰਹਿੰਦੀ ਤੂੰ ਇਸੇ ਘਰ 'ਚ ਹੀ ਆ ਨਾ।
ਤੇ ਫਿਰ ਇਹ ਤੇ ਔਖਾ ਹੋ ਜਾਂਦਾ ਨਾ ਉਹਨੂੰ ਭੂਆ ਤੇ।
ਇਹ ਇਹਨੂੰ ਪਤਾ ਹੋਏ, ਪਤਾ ਨਹੀਂ ਇਹ ਹਰ ਵੇਲੇ ਸੜਿਆ ਬਲਿਆ ਹੀ ਰਹਿੰਦਾ ਵਾ।
ਮੈਂ ਔਖਾ ਨਾ ਵਾਂ? ਆ ਤੇਰੀ ਲੁਤਰੋ ਜੀ ਜੇ ਬੰਦ ਹੋਵੇ ਨਾ ਤੇ ਇੱਥੋਂ ਤੱਕ ਸਿਆਪੇ ਨਹੀਂ ਪੈਣੇ ਸੀ। ਕਿੱਥੋਂ ਤੱਕ ਗੱਲ ਵੱਧ ਗਈ ਆ।
ਨਹੀਂ, ਮੇਰੀ ਲੁਤਰੋ ਤੇ ਤੈਨੂੰ ਦਿਖਦੀ ਆ ਤੇ ਮੇਰੀ ਸੱਸ ਦੀ ਨਹੀਂ ਦਿਖਦੀ? ਅਕਲ ਵਾਲਾ ਉਦਣ ਹੁੰਦਾ ਨਾ ਤੇ ਮੇਰੀ ਮਾਂ ਨੂੰ ਜਾਂ ਮੈਨੂੰ ਦੱਸ ਕੇ ਜਾਂਦਾ ਵੀਰ, ਹੁਣ ਤੈਨੂੰ ਮੇਰੀ ਲੁਤਰੋ ਦਿਖਣ ਡਈ ਆ।
ਤੇ ਉੱਥੇ ਤੂੰ ਕੀ ਕਰ ਲੈਣਾ ਸੀ, ਹੈਂ, ਜੇ ਦੱਸ ਕੇ ਚੱਲ ਵੀ ਜਾਂਦਾ? ਕਿਹਦੇ ਕੰਮ ਕਰਨ ਡਿਆ? ਤੇਰੇ ਕਰਕੇ ਕਰਨ ਡਿਆ ਵਾਂ, ਤੇਰੇ ਕਰਕੇ ਲੜਨ ਡਿਆ ਵਾਂ।
ਜੇ ਮੇਰੇ ਕਰਕੇ ਗਿਆ ਸੀ, ਮੈਂ ਕਿਹਾ ਸੀ ਛਿੱਤਰੋ ਛਿੱਤਰੀ ਹੋ ਕੇ ਆਵੀਂ ਉੱਥੇ, ਹੈਂ? ਮੁੜ ਕੇ ਸ਼ਟਰ ਸੁੱਟ ਕੇ ਦੁਕਾਨ ਦਾ ਤੇ ਇੱਥੇ ਆ ਕੇ ਤੂੰ ਬੈਠਾ। ਮੈਂ ਕਿਹਾ ਸੀਗਾ ਇਹਨੂੰ।
ਉਹੀ ਨਾ, ਜੇ ਸੱਸ ਤੈਨੂੰ ਕੁਛ ਕਹਿੰਦੀ ਆ ਤੇ 2 ਮਿੰਟ ਚੁੱਪ ਨਹੀਂ ਰਿਹਾ ਜਾਂਦਾ ਤੇਰੇ ਕੋ? ਤੂੰ ਵੀ ਉਹਦੇ ਨਾਲ ਪੂਰੇ ਹੌਲੇ ਪੈਣੇ ਭੇੜਦੀ ਆ।
ਚੁੱਪ ਹੀ ਕਰਕੇ ਵੇਖਿਆ ਸੀ। ਉਹ ਚੁੱਪ ਚ ਵੀ ਨਹੀਂ ਮੈਨੂੰ ਜੀਣ ਦਿੰਦੀ। ਫਿਰ ਜੇ ਮੈਂ ਪੇਕੇ ਨਾ ਆਵਾਂ ਮਰਾਂ ਤੇ ਮੈਂ ਜਾਵਾਂ ਕਿਤੇ? ਦੱਸ ਦੋ, ਨਹੀਂ ਵੜਦੀ ਤੁਹਾਡੇ ਘਰ ਆਂਦੀ ਨਹੀਂ।
ਮੰਮੀ ਬਸ ਇਹੋ ਗੱਲਾਂ ਕਹਿੰਦੀ ਜੇ, ਜੇ ਇੱਥੇ ਆਵੇ ਮੈਂ ਕਹਿੰਦਾ ਤੁਹਾਨੂੰ ਗੱਲਾਂ।
ਮੈਂ ਕਹਿੰਨੀ ਆ ਦੁਰ ਫਿੜੇ ਮੂੰਹ ਤੁਹਾਡਾ, ਆਪਸ 'ਚ ਹੀ ਲੜ ਲੜ ਮਰਨ ਡੇ ਆ ਵੀ ਤੁਸੀਂ ਭੂਆ ਨੂੰ ਹੋਰ ਦਿਓ ਮੌਕਾ ਵੀ ਤੁਹਾਡੀਆਂ ਗੱਲਾਂ ਕਰੇ, ਤਮਾਸ਼ਾ ਵਿਖਾਉਣ ਡੇ ਤੁਸੀਂ ਦੋਵੇਂ ਜਣੇ ਹੈ। ਨਾ ਤੂੰ ਚੁੱਪ ਕਰਦੀ ਨਾ ਉਹ ਚੁੱਪ ਕਰਦਾ ਵਾ।
ਨਹੀਂ, ਉਦੋਂ ਦਾ ਮੈਨੂੰ ਕਹਿੰਦਾ ਨਿੰਮੇ ਨਾਲ ਨਿਰਮਲ ਨਾਲ ਤੂੰ ਕੋਈ ਗੱਲ ਨਾ ਕਰੀ, ਸਾਰੀ ਤੇਰੀ ਜ਼ਿੰਮੇਵਾਰੀ ਮੈਂ ਚੁੱਕੂੰਗਾ, ਆਪੇ ਤੇਰੇ ਨਨਾਣ ਭਈਏ ਕੋ ਮੈਂ ਮਾਫੀ ਮੰਗਾਊਗਾ। ਹੁਣ ਇਹਨੂੰ ਮੇਰੀ ਲੁਤਰੋ ਦੇਖ ਗਈ ਆ, ਫਿਰ ਇਹਦੀ ਨਹੀਂ ਗਲਤੀ? ਇਹ ਕਿਹੜਾ ਬੋਲਣ ਲੱਗਿਆ ਵਹਿੰਦਾ ਵਾ?
ਤੇਰੀ ਇੱਕ ਗਲਤੀ ਹੋਵੇ ਤੇ ਦੱਸਾਂ, ਇੱਥੇ ਆਉਂਦੀ ਤੇ ਮੈਨੂੰ 20-20 ਗੱਲਾਂ ਕਰਦੀ, ਕਦੀ ਮੰਮੀ ਨੂੰ ਗੱਲਾਂ ਕਰਦੀ ਆ।
ਮੰਮੀ ਨੂੰ ਤਾਂ ਮੈਂ ਅੱਜ ਤੱਕ ਨਹੀਂ ਭਰਾਵਾ ਕੀਤੀ ਕੋਈ ਗੱਲ।
ਹੈਂ ਮੰਮੀ ਕਰਦੀ ਜੇ, ਮੈਨੂੰ ਸਭ ਪਤਾ ਵਾ, ਸਭ ਪਤਾ ਵਾ, ਸ਼ੁਰੂ ਤੋਂ ਹੀ ਲੜਾਕੀ ਆ ਤੂੰ।
ਹੈ ਤੈਨੂੰ ਤਾਂ ਮੈਂ ਉਦਾਂ ਨਹੀਂ ਕੀਤੀ। ਚੰਗਾ, ਤੂੰ ਵੀ ਬਥੇਰਾ ਲੜਾਕਾ, ਤੂੰ ਐਡਾ ਸਾਊ ਨਹੀਂ ਹੈਗਾ।
ਕੋਈ ਨਾ
ਮਨਮੀਤ, Lucky, ਤੁਸੀਂ ਹੁਣ ਚੁੱਪ ਕਰਨਾ ਕਿ ਨਹੀਂ ਕਰਨਾ?
ਮੰਮੀ ਨੂੰ ਚੁੱਪ ਕਰਾਇਆ ਕਰੋ। ਹਾਂ, ਆ ਕਿਹਦੇ ਕਰਕੇ ਕਰਨ ਡਿਆ ਮੈਂ?
ਤੇ ਮੈਂ ਦੋਵਾਂ ਨੂੰ ਹੀ ਕਰਾਉਣ ਡਈ ਆ ਚੁੱਪ, ਚੁੱਪ ਕਰ ਜੋ।
ਚੰਗਾ ਭਰਾ, ਐਤਕੀ ਮੈਂ ਜੇ ਚੱਲ ਗਈ ਨਾ, ਮੈਂ ਨਹੀਂ ਤੁਹਾਡੇ ਘਰ ਆਂਦੀ, ਠੀਕ ਆ? ਜੇ ਤੂੰ ਮੇਰੇ ਕਰਕੇ ਮੇਰੇ ਲਈ ਸੋਚ ਕੇ ਕਰਦਾ ਨਾ, ਮੈਂ ਨਹੀਂ ਆਂਦੀ ਤੁਹਾਡੇ ਘਰ।
ਇਹੋ ਗੱਲ ਨਾ ਉੱਥੇ ਜਾ ਕੇ ਕਹੀ ਸਹੁਰਿਆਂ ਦੇ ਘਰ, ਸਹੁਰਿਆਂ ਦੇ ਘਰ ਜਾ ਕੇ, ਅੱਛਾ ਵੀ ਮੇਰਾ ਭਰਾ ਸਹੀ ਨਹੀਂਗਾ, ਫੇਰ ਤੈਨੂੰ ਦੱਸਣਗੇ।
ਵੇਖ ਭਰਾ, ਹਜੇ ਮੈਂ ਤੇਰੇ ਕਰਕੇ ਨਹੀਂ ਆਂਦੀ, ਹਜੇ ਮੈਂ ਆਪਣੇ ਮਾਂ ਪਿਓ ਕਰਕੇ ਆਉਣੀ ਆ, ਠੀਕ ਆ? ਜਿੱਦਣ ਤੇਰੇ ਕਰਕੇ ਆਉਂਗੀ ਨਾ, ਬੇਸ਼ੱਕ ਲਈ ਬੂਹੇ ਤੋਂ ਮੋੜਦੀ ਮੈਨੂੰ।
ਲੈ ਆਹ ਸੁਣਨ ਨੂੰ ਪੈਂਦਾ ਜੇ, ਪੈਂਦਾ ਜੇ ਮੈਨੂੰ। ਹੈਂ, ਜੇ ਮੈਂ ਤੇਰੀ ਇੰਨੀ ਮਦਦ ਕਰਨ ਡਿਆ, ਤੇਰੇ ਕਰਕੇ ਬੋਲਣ ਡਿਆ, ਕਿਹਦੇ ਕਰਕੇ ਕਰਦਾ ਪਿਆ ਵਾਂ?
ਤਾਂ ਹੀ ਮੈਨੂੰ ਹੁਣ ਗੱਲਾਂ ਸੁਣਾਤੀਆਂ ਨਾ ਵੀ ਤੂੰ ਆਪਣੀ ਜ਼ਬਾਨ ਬੰਦ ਰੱਖਿਆ ਕਰ ਸੱਸ ਦੇ ਸਾਹਮਣੇ, ਤੂੰ ਮਿੰਟ ਕੁ ਬਾਅਦ ਇੱਧਰ ਆ ਜਾਣੀ, ਤੂੰ ਸਾਨੂੰ ਗੱਲਾਂ ਕਰਦੀ ਆ। ਨਾ ਕਰੋ ਫਿਰ ਇਹੋ ਜਿਹੇ ਕੰਮ ਜੇ ਤੁਹਾਨੂੰ ਮੈਂ ਲੱਗਦੀ ਬੁਰੀ।
ਉਹ ਤੇਰੀ ਸੱਸ ਨਾ ਮੇਰੀ ਦੁਕਾਨ ਤੇ ਆਣ ਕੇ ਰੋਂਦੀ ਓ, ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਮੈਂ ਕਿਹਦਾ ਪੱਖ ਲਵਾਂ, ਤੇਰਾ ਲਵਾਂ ਕਿ ਉਹਦਾ ਲਵਾਂ? ਉਹ ਤੇ ਮੈਨੂੰ ਪਤਾ ਵਾ।
ਤੈਨੂੰ ਭੈਣ ਨਹੀਂ ਰੋਂਦੀ ਦਿਖਦੀ, ਸੱਸ ਰੋਂਦੀ ਤੈਨੂੰ ਦਿਖ ਗਈ ਆ।
ਹੁਣ ਇੱਥੇ ਚੁੱਪ ਕਰ ਜਾ, ਮੇਰੇ ਕੋਲ ਸੱਚੀਆਂ ਨਾ ਸੁਣ ਲਈ।
ਹੁਣ ਉਹ ਦੋਵੇਂ ਜੀ ਆਏ ਨਹੀਂ, ਕੋਈ ਗੱਲ ਹੋਈ ਨਹੀਂ ਹੈ, ਤੁਸੀਂ ਆਪਸ 'ਚ ਹੀ ਲੜੀ ਜਾਣ ਦੇ। ਬਸ ਕਰ ਦੋ ਹੁਣ, ਕੋਈ ਗੱਲ ਨਹੀਂ ਹੈਗੀ। ਆਣਗੇ ਤੇ ਫੇਰ ਗੱਲ ਕਰ ਲਿਓ, ਫੇਰ ਆ ਜਿਹੜੀ ਭੜਾਸ ਫੇਰ ਕੱਢ ਲਿਓ, ਨਾਲੇ ਪਤਾ ਲੱਗੂਗਾ ਵੀ ਕਿੰਨੀ ਕੁ ਤੁਹਾਡੀ ਦੋਨਾਂ ਭੈਣ ਭਰਾਵਾਂ ਦੀ ਆਪਸ 'ਚ ਬਣਦੀ ਹੈ।
ਮੇਰੀ ਉਦੋਂ ਨਨਾਣ ਕੱਲ ਮੇਰੀ ਨਨਾਣ ਆਈ, ਮੈਂ ਕੀ ਕਿਹਾ ਸੀ ਕਿ ਮੇਰੇ ਵੀਰ ਦੀ ਇੱਜ਼ਤ ਦਾ ਸਵਾਲ ਹੈ ਤੇ ਆਹ ਵੀਰ ਮੇਰੀ ਇੱਜ਼ਤ ਕਰਨ ਦਿਆ ਜੇ, ਮੈਂ ਇਹਦੀ ਇੱਜ਼ਤ ਕਰਾਂ ਤੇ ਆਹ ਮੇਰੀ ਆਹ ਇੱਜ਼ਤ ਕਰਨ ਦਿਆ ਜੇ।
ਤੂੰ ਤੇ ਮੈਨੂੰ ਤਾਂ ਕਹਿ ਮੈਂ ਤੇਰੀ ਨਹੀਂ ਇੱਜ਼ਤ ਕਰਦਾ, ਕਰਦਾ ਤੇ ਪਿਆ ਵਾਂ। ਹੈਂ, ਜਿਸ ਤਰ੍ਹਾਂ ਤੂੰ ਕਹਿੰਦੀ ਮੈਂ ਉਸ ਤਰ੍ਹਾਂ ਹੀ ਕਰਨ ਡਿਆ ਵਾਂ।
ਤਾਂ ਭਰਾਵਾ ਉਦੋਂ ਤੇ ਬੜਾ ਤੂੰ ਭੈਣ ਨੂੰ ਕੋਠੇ ਤੇ ਹੱਲਾਸ਼ੇਰੀ ਦੇਣੇ ਆ ਵੀ ਕਿਸੇ ਗੱਲ ਤੋਂ ਘਬਰਾਵੀਂ ਨਾ, ਤੇ ਅੱਜ ਮੈਨੂੰ ਬੜਾ ਗੁੱਸਾ ਲੱਗਾ ਵੀ ਜਿਹੜੀਆਂ ਤੂੰ ਮੈਨੂੰ ਇੰਨੀਆਂ ਗੱਲਾਂ ਕਰ ਗਿਆ।
ਨਹੀਂ ਤੇ ਹੁਣ ਤੂੰ ਕਿਉਂ ਗੱਲ ਕੀਤੀ? ਔਖਾ ਬੜਾ ਬੋਲਦਾ ਵਾ, ਮੈਂ ਤੇਰੇ ਨਾਲ ਕਦੀ ਔਖਾ ਬੋਲਿਆ ਵਾਂ?
ਤੇ ਔਖਾ ਹੀ ਬੋਲਿਆ ਵਾ, ਪਿਆਰ ਨਾਲ ਬੋਲਿਆ ਵੀ ਪਹਿਲਾਂ ਤੂੰ ਭੂਆ ਨਾਲ ਔਖਾ ਹੋਇਆ ਵਾ, ਭੂਆ ਉੱਠ ਕੇ ਗਈ ਤੇ ਤੂੰ ਮੇਰੇ ਦੁਆਲੇ ਹੋ ਗਿਆ ਵਾ।
ਪਤਾ ਕੀ ਗੱਲ ਆ, ਮੇਰਾ ਮੰਮੀ ਦਿਮਾਗ ਖਰਾਬ ਹੈ, ਇੰਨੀ ਪਰੇਸ਼ਾਨੀ ਪਈ ਨਾ ਦਿਮਾਗ ਤੇ, ਟੈਨਸ਼ਨ ਲੱਗ ਗਈ ਆ, ਇੱਕ ਆ ਚੁੱਪ ਨਹੀਂ ਕਰਦੀ।
ਜਾ, ਜੇ ਤੈਨੂੰ ਇੰਨੀ ਪਰੇਸ਼ਾਨੀ ਨਾ, ਜਾ ਦੁਕਾਨ ਤੇ ਚੱਲ ਜਾ, ਅਸੀਂ ਆਪੇ ਨਜਿੱਠ ਲਾਂਗੀਆਂ। ਤੂੰ ਜਿਹੜਾ ਸਿਆਪਾ ਪਾਣਾ ਸੀ ਤੂੰ ਪਾਇਆ ਉਦਣ ਹੱਥੋਂ ਹੋ ਕੇ ਉਹਨਾਂ ਦੇ।
ਜੇ ਮੈਂ ਆ ਵੇਖ ਲਓ ਮੰਮੀ, ਫੇਰ ਵੇਖ ਲਓ ਮੈਨੂੰ ਜਾਣ ਕੇ ਜਤਲਾਉਂਦੀ ਜੇ।
ਮਨਮੀਤ, ਫੇਰ ਤੂੰ ਉਹਨੂੰ ਬਾਰ-ਬਾਰ ਇੱਕੋ ਗੱਲ ਕਰੀ ਜਾਨੀ ਆ, ਕੀ ਗੱਲ ਉਹਨੇ ਕੁਛ ਨਹੀਂ ਕਿਹਾ ਹੈਗਾ? ਏਦਾਂ ਦਾ ਨਾ ਨਾ ਬੋਲ ਤੂੰ।
ਤੇ ਜੇ ਮੰਮੀ ਮੈਂ ਹੁਣ ਚੱਲ ਗਿਆ ਨਾ ਦੁਕਾਨ ਤੇ, ਮੈਂ ਆਉਣਾ ਨਹੀਂ ਜੇ, ਭਾਵੇਂ ਇਹਦਾ ਨਨਾਣ ਭਈਆ ਫੋਨ ਕਰਕੇ ਸੱਦੇ, ਮੈਂ ਤਾਂ ਵੀ ਨਹੀਂ ਆਉਣਾ ਜੇ। ਜਾ ਕਹਿ ਦੀ ਲੜ ਕੇ ਚੱਲ ਗਿਆ ਮੇਰੇ ਨਾਲ, ਵਾਹਵਾ ਸੋਭਾ ਖੱਟੇਂਗੀ ਉੱਥੇ।
ਜਾ ਜਾਨਾ ਤੇ ਜਾ। ਆਹ।
ਉਹੀ ਨਾ।
ਆਪਣੀ ਬੋਲੀ ਨਹੀਂ ਵੇਂਦਾ ਕਿ ਮੈਂ ਕਿੱਦਾਂ ਬੋਲਦਾ ਵਾਂ। ਹੁਣ ਤੁਹਾਡੇ ਸਾਹਮਣੇ ਇਹਨੇ ਪਹਿਲ ਕੀਤੀ, ਮੈਂ ਚੁੱਪ ਕਰਕੇ ਸੁਣਨ ਨਹੀਂ, ਮੈਂ ਕੁਛ ਫਾਲਤੂ ਬੋਲੀ ਆ, ਲੁਤਰੋ ਲੁਤਰੋ ਤੇ ਆ ਗਿਆ ਹੈ। ਮੇਰੀ ਲੁਤਰੋ ਤੈਨੂੰ ਦਿਖ ਗਈ ਆ ਹੈ। ਬੰਦਾ ਪੁੱਛੇ ਜੇ ਧੀ ਨੇ ਪੇਕੇ ਨਹੀਂ ਆਉਣਾ ਤੇ ਫਿਰ ਮੈਂ ਜਾਵਾਂ ਕਿੱਥੇ? ਇੰਨਾ ਔਖਾ ਹੋ ਗਿਆ ਮੇਰੇ ਕੋਲ ਦੋ ਚੌਂ ਦਿਨਾਂ 'ਚ ਹੀ।
ਮਨਮੀਤ, ਤੈਨੂੰ ਇਹ ਨਹੀਂ ਕਹਿੰਦਾ ਹੈਗਾ। ਦੇਖ ਪਤਾ ਕੀ ਹੈ, ਤੇਰੇ ਪਾਪਾ ਤੇ ਵੈਸੇ ਹੀ ਬਾਹਰ ਹੈਗੇ ਤੇ ਹੁਣ ਲੱਕੀ ਨੇ ਹੀ ਜਿਹੜਾ ਵੀ ਤੇਰਾ ਵੇਖਣਾ ਵਾ, ਹਰ ਇੱਕ ਚੀਜ਼ ਦਾ ਮਸਲੇ ਦਾ ਹੱਲ ਇਹਨੇ ਹੀ ਕੱਢਣਾ। ਤੇ ਫਿਰ ਜੇ ਤੂੰ ਉਹਦੇ ਨਾਲ ਵੀ ਇਦਾਂ ਬੋਲੇਂਗੀ ਹੈਂ ਤੇ ਅਗਲੇ ਕੀ ਕਹਿਣਗੇ? ਜੇ ਮੰਨ ਲੈ ਹੁਣ ਤੂੰ ਜਿੱਦਾਂ ਬੋਲਣ ਡਈ ਸੀ, ਉਹ ਉੱਤੋਂ ਆ ਜਾਂਦੇ ਤੇ ਕੀ ਕਹਿੰਦੇ ਵੀ ਇਹ ਸਹੁਰੇ ਵੀ ਇਹ ਜ਼ਬਾਨ ਚਲਾਉਂਦੀ ਹੈ ਤੇ ਇੱਥੇ ਭਰਾ ਨਾ ਅੱਡੇ ਫਾਇਲ ਲੈਣ ਡਈ ਹੈ ਇੱਥੇ। ਇਹ ਵੀ ਵੇਖ ਲਿਆ ਕਰਨਾ ਥੋੜਾ ਜਿਹਾ।
ਤੁਹਾਡੇ ਸਾਹਮਣੇ ਮੈਂ ਕੁਛ ਬੋਲੀ ਆ? ਤੁਸੀਂ ਫਿਰ ਮੈਨੂੰ ਗਲਤ ਕਹੀ ਜਾਂਦੇ, ਉਹਨੂੰ ਤੁਸੀਂ ਇੱਕ ਵਾਰੀ ਨਹੀਂ ਕਿਹਾ ਵੀ ਤੂੰ ਕਿਉਂ ਏਦਾਂ ਬੋਲਣ ਡਿਆ ਵਾ।
ਮਨਮੀਤ, ਮੈਂ ਉਹਨੂੰ ਵੀ ਕਿਹਾ ਤੇ ਤੈਨੂੰ ਵੀ ਕਿਹਾ, ਮੈਂ ਦੋਨਾਂ ਨੂੰ ਬਰਾਬਰ ਹੀ ਡਾਂਟਿਆ। ਪਰ ਇਸ ਟਾਈਮ ਦੇ ਉੱਤੇ ਤੂੰ ਚੁੱਪ ਕਰ ਜਾ ਤੇ ਆਰਾਮ ਨਾਲ ਆਪਣੇ ਘਰ ਜਾ, ਗੱਲ ਦਾ ਫੈਸਲਾ ਹੋ ਲੈਣ ਦੇ, ਆਰਾਮ ਨਾਲ ਆਪਣੇ ਘਰ 'ਚ ਜਾ ਤੇ ਫਿਰ ਉਸ ਤੋਂ ਬਾਅਦ ਤੁਸੀਂ ਜਿੱਦਾਂ ਮਰਜ਼ੀ ਦੋਵੇਂ ਭੈਣ ਭਰਾ ਆਪਸ 'ਚ ਬਹਿ ਕੇ ਗੱਲ ਕਰ ਲਿਓ। ਹੁਣ ਇਸ ਟਾਈਮ ਤੇ ਨਾ ਗੱਲ ਕਰੋ।
ਮੰਮੀ, ਮੈਨੂੰ ਤਾਂ ਲੱਗਦਾ ਤੁਸੀਂ ਵੀ ਮੇਰੇ ਤੋਂ ਅੱਕ ਗਏ ਜੇ। ਹੁਣ ਜਿੱਦਣ ਤੁਸੀਂ ਨਾਨਕਿਆਂ ਤੋਂ ਆਏ ਸੀ, ਮੈਂ ਤੁਹਾਨੂੰ ਅੰਦਰ ਕੀ ਕਿਹਾ ਸੀ ਕਿ ਮੈਂ ਘਰ ਜਾਣਾ ਚਾਹੁੰਦੀ ਆ? ਕਿਹਾ ਸੀ ਨਾ ਇੰਨੀ ਗੱਲ? ਉਦੋਂ ਤੁਸੀਂ ਇਹੋ ਕਿਹਾ ਕਿ ਨਹੀਂ ਪੁੱਤ, ਅਸੀਂ ਤੈਨੂੰ ਚੰਗੀ ਤਰ੍ਹਾਂ ਭੇਜਣਾ ਵਾ, ਪੂਰੀ ਗੱਲਬਾਤ ਕਰਕੇ ਭੇਜਣਾ। ਅੱਜ ਤੁਸੀਂ ਵੀ ਕਹਿਤਾ ਵੀ ਤੂੰ ਘਰ ਜਾ।
ਮਨਮੀਤ, ਮੈਂ ਅੱਜ ਵੀ ਉਸੇ ਗੱਲ ਤੇ ਹੀ ਆ, ਮੈਂ ਨਹੀਂ ਬਦਲੀ ਆਪਣੀ ਗੱਲ, ਉਸੇ ਗੱਲ ਤੇ ਮੈਂ ਬੈਠੀ ਆ ਵੀ ਗੱਲ ਕਰਕੇ ਭੇਜਣਾ ਵਾ। ਪਰ ਬੇਟੇ ਗੱਲ ਇਹ ਵੇਖੋ ਨਾ ਕਿ ਜੇ ਅਸੀਂ ਉਹਨਾਂ ਨਾਲ ਗੱਲ ਕਰਨੀ, ਉਹਨਾਂ ਨਾਲ ਨਜਿੱਠਣਾ ਕਿ ਤੁਸੀਂ ਆਪਸ 'ਚ ਹੀ ਲੜੀ ਜਾਣਾ ਵਾ। ਸਿਆਣਪ ਵਰਤੋ ਥੋੜੀ ਜਿਹੀ ਦੋਵੇਂ ਭੈਣ ਭਰਾ।
ਮੰਮੀ, ਮੈਂ ਤੁਹਾਨੂੰ ਕਦੀ ਵੱਧ ਘੱਟ ਨਹੀਂ ਬੋਲੀ। ਵੇਖੋ, ਮੇਰੇ ਤੇ ਆ ਵੀ ਨਾਂ ਲਾ ਗਿਆ ਕਿ ਤੂੰ ਮੰਮੀ ਨੂੰ ਵੀ ਗੱਲਾਂ ਕਰਦੀ।
ਚੱਲ ਕੋਈ ਗੱਲ ਨਹੀਂ, ਵੀਰ ਆ ਤੇਰਾ, ਫਿਰ ਕੀ ਹੋ ਗਿਆ ਜੇ ਗੁੱਸੇ ਨਾਲ ਉਹਨੇ ਕੁਛ
ਵੀਰ ਫਿਰ ਵੀਰ ਤੇ ਨਹੀਂ ਨਾ ਫਿਰ ਬੋਲਣ ਲੱਗਿਆ, ਆਪਣੀ ਜ਼ਬਾਨ ਨੂੰ ਨਹੀਂ ਵੇਂਦਾ ਕਿ ਮੈਂ ਕਿੱਦਾਂ ਬੋਲਣਾ ਵਾ। ਖਪਿਆ ਤਪਿਆ ਆਪਣੇ ਕੰਮ ਤੋਂ ਆਉਂਦਾ ਵਾ, ਕਦੀ ਭੂਆ ਤੇ ਗੁੱਸਾ ਕੱਢਤਾ ਤੇ ਹੁਣ ਜਾਂਦਾ ਮੇਰੇ ਤੇ ਕੱਢ ਗਿਆ ਵਾ।
ਬੇਟਾ, ਤੁਸੀਂ ਕਦੀ ਮੇਰੇ ਵੱਲ ਨਹੀਂ ਵੇਖਿਆ ਹੈਂ ਵੀ ਮੈਂ ਇਕੱਲੀ ਕਿਸ ਤਰ੍ਹਾਂ ਘਰ ਦੇ ਮਸਲੇ ਸੁਲਝਾਨੀ ਆ, ਕਿੱਦਾਂ ਕਰਦੀ ਆ। ਪਾਪਾ ਤੇਰੇ ਬਾਹਰ ਬੈਠੇ, ਇੱਕ ਇਕੱਲੀ ਜਨਾਨੀ ਕਿਵੇਂ ਕਰੇ? ਆਪਣਾ ਘਰ ਵੀ ਵੇਖਣਾ, ਤੇਰਾ ਘਰ ਵੀ ਵੇਖਣਾ, ਬਾਹਰ ਦੇ ਵੀ ਸਾਰੇ ਕੰਮ ਵੇਖਣੇ। ਕਦੀ ਇਸ ਚੀਜ਼ ਬਾਰੇ ਤੁਸੀਂ ਸੋਚਿਆ? ਮੇਰੇ ਬਾਰੇ ਵੀ ਸੋਚ ਲਿਆ ਕਰੋ ਕਦੀ ਕੁਛ।
ਪਰ ਮੰਮਾ, ਮੈਂ ਵੇਖ ਲਓ ਕਿੰਨੇ ਦਿਨ ਮੈਂ ਤੁਹਾਨੂੰ ਕੁਛ ਕਿਹਾ ਨਾ, ਮੈਂ ਵੀਰ ਨਾਲ ਨਹੀਂ ਲੜੀ। ਅੱਜ ਵੀਰ ਬੋਲਿਆ ਤਾਂ ਹੀ ਮੈਂ ਬੋਲੀ ਆ।
ਚੱਲ ਹੁਣ ਮੇਰੇ ਕਹਿਣ ਤੇ ਨਾ ਚੁੱਪ ਕਰ ਜਾ, ਹੁਣ ਨਹੀਂ ਬੋਲਣਾ। ਜੇ ਉਹ ਚਾਰ ਗੱਲਾਂ ਕਰ ਵੀ ਦਿੰਦਾ ਨਾ, ਇਸ ਟਾਈਮ ਤੇ ਤੂੰ ਅੱਗੋਂ ਕੋਈ ਜਵਾਬ ਨਹੀਂ ਦੇਣਾ।
ਠੀਕ ਆ।
ਚਾਹ ਪੀਤੀ ਗਈ।
ਸੀਮਾ।
ਹਾਂਜੀ ਭੂਆ ਜੀ।
ਚਾਹ ਪੀ ਲਈ ਤੂੰ?
ਹਾਂ, ਦਿਲ ਕਰਨ ਡਿਆ ਚਾਹ ਪੀਣ ਨੂੰ।
ਤੇ ਮੈਨੂੰ ਵੀ ਬਣਾ ਦੇ ਫਿਰ।
ਕੋਈ ਨਹੀਂ, ਚਾਹ ਬਣਾ ਦਿੰਨੀ ਤੁਹਾਨੂੰ। ਮੇਰੀ ਗੱਲ ਸੁਣੋ, ਆਹ ਕਾਹਦੀ ਆਵਾਜ਼ ਆਉਂਦੀ ਹੈ? ਇਹ ਕਿਉਂ ਭੈਣ ਭਰਾ ਹੁਣ ਬਹਿਸਣ ਡਏ ਆ?
ਉਹ ਪਾਗਲ ਹੈਗੇ ਈ ਦੋਨੋਂ, ਵੇਖੇ ਕਿੱਦਾਂ ਬੋਲਣ ਡਏ ਆ, ਆਪਸ ਚ ਲੜਨ ਡਏ ਈ।
ਭੂਆ ਜੀ, ਇਹਨਾਂ ਨੂੰ ਕੋਈ ਕੰਮ ਨਹੀਂ। ਇਹਨਾਂ ਨੂੰ ਸਗੋਂ ਆਪਣੇ ਘਰ ਲੜਾਈ ਪਾ ਕੇ ਬਹਿ ਗਏ। ਇਹਨਾਂ ਨੂੰ ਸਮਝ ਹੋਣੀ ਚਾਹੀਦੀ ਆ ਵੀ ਅਗਲੇ ਆਉਂਦੇ ਆ ਤੇ ਆਪਾਂ ਚੁੱਪ ਕੀਤੇ ਰਹੀਏ ਹੈਂ, ਤੇ ਆਪ ਹੀ ਲੜੀ ਲੜੀ ਜਾਂਦੇ ਆ ਤੇ ਸਵਾਹ ਮਸਲਾ ਹੱਲ ਹੋਣਾ ਵਾ। ਉਹਨਾਂ ਨੇ ਜੇ ਉੱਤੇ ਆ ਜਾਣ ਤੇ ਕੀ ਕਹਿਣ ਇਹਨਾਂ ਨੂੰ?
ਤੇ ਲੱਕੀ ਦੀ ਗੱਲ ਸੁਣੀ? ਮੈਨੂੰ ਕਹਿੰਦਾ ਤੁਸੀਂ ਕਿਉਂ ਫੋਨ ਸੁਣਿਆ, ਮੰਮੀ ਨਾਲ ਗੱਲ ਨਹੀਂ ਕਰਾ ਸਕਦੇ, ਟਾਈਮ ਨਹੀਂ ਪੁੱਛ ਸਕਦੇ ਕਿੰਨੇ ਵਜੇ ਆਉਣਾ? ਤੇ ਮੈਂ ਕਿਹਾ ਤੂੰ ਪੁੱਛ ਲੈ ਹੁਣ ਫਿਰ ਫੋਨ ਕਰਕੇ, ਮੇਰੇ ਨਾਲ ਜੋ ਲੜਨ ਡਿਆ ਵਾ। ਮੈਂ ਕਿਹਾ ਪੁੱਛਾਂ, ਕਹਿੰਦਾ ਮੈਨੂੰ ਕੀ ਲੋੜ ਪਈ ਪੁੱਛਣ ਦੀ।
ਤੁਸੀਂ ਸਿੱਧਾ ਕਹਿਣਾ ਸੀ, ਭਰਾ ਹੁਣ ਮੈਂ ਤੇਰਾ ਨੰਬਰ ਦਊਂਗੀ ਤੇ ਤੂੰ ਟਾਈਮ ਤੇ ਆਪਣਾ ਦੱਸ ਦੀ ਕਿਹੜੀ ਪਾਰਕ 'ਚ ਮਿਲਣਾ ਈ, ਆਪੇ ਤੈਨੂੰ ਆ ਕੇ ਉੱਥੇ ਮਿਲ ਜੇਗਾ।
ਮੈਂ ਕਿਹਾ ਤੂੰ ਤੇ ਹਰ ਵੇਲੇ ਮੇਰੇ ਮਗਰ ਹੀ ਪਿਆ ਰਹਿਨਾ, ਚੰਗੀ ਮਾੜੀ ਨਹੀਂ ਮੈਂ ਤੁਹਾਡੀ ਕੋਈ ਕਰਦੀ, ਤੇ ਹੁਣ ਤੂੰ ਫੇਰ ਮੇਰੇ ਪਿੱਛੇ ਪੈ ਗਿਆ ਵਾ।
ਇਹ ਤੇ ਵਾਕਈ ਵਾਕਈ ਭੂਆ ਜੀ, ਜਿੰਨਾ ਮਰਜ਼ੀ ਤੁਸੀਂ ਇਹਨਾਂ ਦਾ ਸੋਚ ਲਓ, ਭਤੀਜੇ ਦਾ ਸੋਚ ਲਓ, ਭਤੀਜੀ ਦਾ, ਬੁਰੀ ਭੂਆ ਹੀ ਬਣਦੀ। ਆਏ ਗਏ ਤੁਹਾਨੂੰ ਹੀ ਬੁਰੇ ਬਣਾਉਂਦੇ ਆ, ਹੋਰ ਇਹਨਾਂ ਨੂੰ ਕੋਈ ਕੰਮ ਕਾਰ ਨਹੀਂ ਹੈਗਾ। ਹੈ ਦੱਸ ਸੰਬੈਸੀ ਜਾਣਦੇ, ਮੰਮਾ ਨੂੰ ਚਾਹੀਦਾ ਵਾ ਵੀ ਦੋਨਾਂ ਨੂੰ ਉਹ ਚੁੱਪ ਕਰਾਉਣ, ਆਪ ਵਿੱਚ ਬੈਠੇ ਹੋਣੇ ਆ ਚੁੱਪ ਕਰਕੇ।
ਉਹ ਮੰਮਾ ਤੇ ਸਮਝਾਣ ਡਈ ਐ, ਪਰ ਇਹ ਸਮਝਦੇ ਹੀ ਦੋਵੇਂ। ਖਾਸ ਕਰਕੇ ਮੈਂ ਵੇਖਿਆ ਫਿਰ ਲੱਕੀ ਤੇ ਬਿਲਕੁਲ ਹੀ ਨਹੀਂ ਨਾ ਸਮਝਦਾ, ਇੰਨਾ ਗੁੱਸਾ ਨੱਕ ਤੇ ਧਰਿਆ ਉਹਨੇ, ਇੰਨਾ ਬੋਲਦਾ ਇੰਨਾ ਬੋਲਦਾ। ਮੈਂ ਚੱਲਿਆ ਦੁਕਾਨ ਤੇ, ਮੈਂ ਕਿਹਾ ਤੂੰ ਜਾ, ਮੈਂ ਨਹੀਂ ਆਉਣਾ, ਕਹਿੰਦਾ ਹੁਣ।
ਨਹੀਂ ਭੂਆ ਜੀ, ਇਹ ਉਹਨਾਂ ਨੂੰ ਉਡੀਕਣ ਦੇ ਆ ਤਾਂ ਨਹੀਂ ਦੁਕਾਨ ਤੇ ਗਏ।
ਆਹੋ।
ਤੇ ਮੇਰੀ ਗੱਲ ਸੁਣੋ, ਜੇ ਤੁਹਾਨੂੰ ਕਹਿੰਦੇ ਆ ਵੀ ਮੈਂ ਨਹੀਂ ਆਉਣਾ ਤੇ ਉਹਨਾਂ ਨੇ ਗੱਲ ਕਿਹਦੇ ਨਾਲ ਕਰਨੀ ਆ? ਇਹਨਾਂ ਨਾਲ ਤੇ ਗੱਲ ਕਰਨੀ ਆ। ਤੇ ਜੇ ਇਹ ਨਾ ਆਏ ਤਾਂ ਫਿਰ ਇਹ ਨਾ ਹੋਏ ਕੰਮ ਹੋਰ ਉਲਟ ਹੋ ਜੇ ਤੇ ਸਦਾ ਲਈ ਮਨਮੀਤ ਇੱਥੇ ਰਹਿ ਜਾਣ।
ਵੇਖ ਸੀਮਾ, ਇਹ ਸਿਰਦਰਦੀ ਮੈਨੂੰ ਨਹੀਂ, ਇਹ ਸਿਰਦਰਦੀ ਹੈਗੀ ਮਾਂ ਨੂੰ। ਆਪੇ ਫੋਨ ਕਰਕੇ ਬੁਲਾਵੇ ਭਾਬੀ, ਨਾ ਬੁਲਾਵੇ, ਮੈਨੂੰ ਨਹੀਂ ਕੋਈ ਪਤਾ ਇਸ ਬਾਰੇ।
ਪਰ ਟਾਈਮ ਤੇ ਹੋ ਵੀ ਕਿੰਨਾ ਗਿਆ, ਮੈਨੂੰ ਤਾਂ ਲੱਗਦਾ ਭੂਆ ਜੀ ਨਹੀਂ ਆਉਣਾ। ਐਵੇਂ ਤੁਹਾਨੂੰ ਫੋਨ ਕਰਕੇ ਕਹਿ ਦਿੱਤਾ ਉਹਨਾਂ ਨੇ ਅੰਜੂ ਦੀ ਨੇ ਵੀ ਆਪਾਂ ਆਉਣ ਲੱਗੇ ਆ। ਜੇ ਹੋ ਸਕੇ ਘੰਟਾ ਡੇਢ ਘੰਟਾ ਹੋ ਗਿਆ ਤੁਹਾਨੂੰ ਫੋਨ ਆਏ ਨੂੰ।
ਉਹੀ ਮੈਂ ਵੀ ਵੇਖਣ ਡਈ ਕਿੰਨਾ ਟਾਈਮ ਹੋ ਗਿਆ ਵੀ ਜੇ ਆਉਣਾ, ਤੇ ਮੇਰੇ ਕੋਲ ਵੀ ਗਲਤੀ ਹੋ ਗਈ ਵੀ ਮੈਂ ਪੁੱਛ ਲੈਂਦੀ ਕਿੰਨੇ ਕੁ ਵਜੇ ਆਉਣਾ ਤੁਸੀਂ। ਵੇਖੋ
ਛੱਡੋ ਭੂਆ ਜੀ, ਮੇਰੀ ਗੱਲ ਸੁਣੋ, ਇਹਨਾਂ ਨੂੰ ਜਾਲਾਂ ਦਿਓ, ਮੈਂ ਫੇਰ ਚਾਹ ਬਣਾਉਂਦੀ ਆ। ਇਹ ਨਾ ਹੋਏ ਉਹਨਾਂ ਦਾ ਗੁੱਸਾ ਮੇਰੇ ਤੇ ਲਾ ਦੇਣ, ਹੈ ਤੇ ਪਾਗਲ ਆ, ਮੈਨੂੰ ਤਾਂ ਡਰ ਹੀ ਲੱਗਦਾ ਵਾ। ਛੱਡੋ ਤੁਸੀਂ, ਆਹ ਫੜੋ ਉਹਨਾਂ ਚ ਭੁਜੀਆ ਖਾਓ ਤੇ ਮੈਂ ਤੁਹਾਨੂੰ ਦਿੰਨੀ ਆ ਚਾਹ ਬਣਾ ਕੇ।
ਰਹਿਣ ਦੇ, ਕੋਈ ਗੱਲ ਨਹੀਂ, ਚਾਹ ਦੀ ਨਹੀਂ ਕੋਈ ਗੱਲ, ਰਹਿਣ ਦੇ।
ਹੁਣ ਲੱਗਦਾ ਨਹੀਂ, ਹੁਣ ਮੈਂ ਪਿਆਉਣੀ ਤੁਹਾਨੂੰ ਚਾਹ, ਆਪ ਮੈਂ ਪੀਤੀ ਆ, ਨਾਲੇ ਉਹਨਾਂ ਦੀ ਬਣਾਉਣੀ ਆ, ਫੇਰ ਕਹਿਣਗੇ ਭੂਆ ਨੂੰ ਬਣਾ ਕੇ ਦੇ ਦਿੱਤੀ ਤੇ ਸਾਨੂੰ ਦਿੱਤੀ ਨਹੀਂ ਹੈਗੀ।
ਆਹੋ। ਭਾਬੀ ਕੀ ਗੱਲ, ਬੜੇ ਚੁੱਪ ਕਰਕੇ ਬੈਠੇ ਹੋ, ਠੀਕ ਹੋ?
ਨਹੀਂ ਠੀਕ ਨਹੀਂ, ਮੇਰੀ ਨਾ ਕੁਛ ਤਬੀਅਤ ਨਹੀਂ ਠੀਕ, ਬਾਂਹ ਬੜੀ ਬੜੀ ਦਰਦ ਕਰਨ ਡਈ ਆ।
ਫੇਰ ਟੈਨਸ਼ਨ ਲਈ ਤੁਸੀਂ?
ਉਧਰੋਂ ਟੈਨਸ਼ਨ ਹੁੰਦੀ ਆ ਗੁਰਦੀਪ, 2 ਦਿਨ ਹੋ ਗਏ ਨਾ ਉਹਨਾਂ ਦਾ ਕੋਈ ਫੋਨ ਆਇਆ ਈ, ਨਾ ਕੋਈ ਸੁਨੇਹਾ ਆਇਆ ਵਾ। ਤੇ ਕੀ ਕਰਾਂ ਮੈਂ, ਮੈਨੂੰ ਸਮਝ ਨਹੀਂ ਲੱਗਦੀ ਪਈ।
ਚੱਲ ਕੋਈ ਗੱਲ ਨਹੀਂ, ਨਾ ਸੋਚੋ, ਹੋ ਸਕਦਾ ਉਹ ਵੀ ਆਪਣੇ ਘਰ ਕਰਦੇ ਹੋਣ ਸਲਾਹ ਇੱਕ ਦੂਸਰੇ ਨਾਲ, ਉਹ ਸਮਝਾਉਂਦੇ ਹੋਣ ਉਹਨੂੰ ਰਿੰਕਪਾਲ ਨੂੰ, ਤੇ ਕੋਈ ਗੱਲ ਨਹੀਂ, ਉਹ ਵੀ ਕਰ ਲੈਣਗੇ ਸਲਾਹ, ਆ ਜਾਣਗੇ, ਕੋਈ ਗੱਲ ਨਹੀਂ, ਇੰਨੀ ਨਾ ਚਿੰਤਾ ਕਰੋ ਤੁਸੀਂ।
ਪਰ ਗੁਰਦੀਪ, ਇੰਨੀ ਵੀ ਜਿੱਦ ਚੰਗੀ ਨਹੀਂ ਨਾ ਹੁੰਦੀ ਹੈਗੀ। ਗੱਲਾਂ ਤੇ ਚੱਲ ਦੋਨੋਂ ਧਿਰੀਂ ਹੋਈਆਂ ਨੇ ਨਾ, ਤੇ ਇੰਨੀ ਜਿੱਦ ਥੋੜਾ ਚੰਗੀ ਹੈ। ਬੰਦਾ ਤੁਸੀਂ ਆ ਕੇ ਕਿਸੇ ਗੱਲ ਦਾ ਜਵਾਬ ਦਿਓ। ਆਏ ਆ, ਉਸ ਦਿਨ ਮੈਂ ਬੜੇ ਪਿਆਰ ਨਾਲ ਸਮਝਾਇਆ, ਅੰਜੂ ਨਾਲ ਬੜੇ ਪਿਆਰ ਨਾਲ ਗੱਲ ਕੀਤੀ ਹੈ, ਤੇ ਕੀ ਉਹਨੇ ਜਾ ਕੇ ਕੋਈ ਗੱਲ ਨਹੀਂ ਕੀਤੀ ਹੋਏਗੀ, ਦੱਸਿਆ ਨਹੀਂ ਹੋਏਗਾ ਆ ਕੇ? ਫਰਜ਼ ਤੇ ਬਣਦਾ ਹੀ ਨਾ ਉਹਨਾਂ ਦਾ।
ਇਹ ਤਾਂ ਹੁਣ ਆਪੋ ਆਪਣੀ ਸਮਝ ਆ ਨਾ। ਚਲੋ ਜੇ ਉਹਨੇ ਜਾ ਕੇ ਗੱਲ ਕੀਤੀ ਆ, ਫਿਰ ਉਹਨੂੰ ਸਮਝਣਾ ਚਾਹੀਦਾ ਨਾ ਪਹਿਲਾਂ ਵੀ ਚਲੋ ਜਾਈਏ। ਇਹ ਤਾਂ ਗੱਲ ਨੂੰ ਫਿਰ ਜਿੰਨੀ ਵਧਾਈ ਜਾਓਗੇ, ਵਧੀ ਜਾਣੀ ਉਨੀ। ਹੁਣ ਖਤਮ ਕਰਨੀ ਚਾਹੀਦੀ ਗੱਲ। ਉਹਨੂੰ ਇਹੋ ਹੀ ਕਿਹਾ ਸੀ ਅੰਜੂ ਨੂੰ ਵੀ ਆ ਕੇ ਚਲੋ ਇੱਕ ਦੂਸਰੇ ਨਾਲ ਬਹਿ ਕੇ ਗੱਲ ਕਰ ਲਓ ਪਿਆਰ ਨਾਲ ਤੇ ਲੈ ਜਾਓ ਕੁੜੀ ਨੂੰ ਆਪਣੇ ਘਰ। ਚਲੋ।
ਉਹ ਵੀ ਮੈਂ ਜ਼ਬਰਦਸਤੀ ਮੈਨੂੰ ਸਵੇਰੇ ਲੈ ਗਈ ਉਹ, ਬਾਜ਼ਾਰ ਚੱਲੋ ਮੇਰੇ ਨਾਲ, ਬਾਜ਼ਾਰ ਚੱਲੋ। ਉਹ ਮੈਨੂੰ ਪਤਾ ਨਹੀਂ ਹਵਾ ਲੱਗ ਗਈ, ਇੰਨੀ ਦਰਦ ਹੋਣ ਡਈ ਹੈ। ਤੇ ਜੇ ਮੈਂ ਉਹਨੂੰ ਕਿਹਾ ਹੀ, ਮੈਂ ਕਿਹਾ ਜਰਾ ਕੁ ਮੇਰੀ ਬਾਂਹ ਹੀ ਘੁੱਟ ਦੇ, ਮੈਂ ਆ ਜੰਨੀ ਆ, ਕਹਿੰਦੀ ਮੈਂ ਆਪਣੀ ਸਹੇਲੀ ਵੱਲ ਚੱਲੀ ਆ। ਉਹ ਉੱਧਰ ਤੁਰ ਪਈ। ਮੈਂ ਉਹਦੀਆਂ ਟੈਨਸ਼ਨਾਂ 'ਚ ਮਰੀ ਜਾਣ ਡਈ ਆ ਤੇ ਉਹਦਾ ਹਾਲ ਵੇਖ ਲਾ।
ਅੱਛਾ, ਸਹੇਲੀ ਘਰ ਚਲ ਗਈ ਉੱਧਰੋਂ?
ਸਹੇਲੀ ਘਰ ਚੱਲੀ ਮੈਂ।
ਅੱਛਾ, ਤਾਂ ਹੀ ਮੈਂ ਵੇਖਣ ਡਈ, ਮੈਂ ਕਿਹਾ ਮਨਮੀਤ ਤੇ ਆਈ ਨਹੀਂ ਕੀ ਘਰ।
ਨਾ, ਉਧਰ ਦੀ ਉੱਧਰ ਹੀ ਬਸ, ਮੈਂ ਅੰਦਰ ਵੜੀ ਆ ਤੇ ਉਧਰੋਂ ਨਿਕਲ ਗਈ ਆ। ਕਿਹਾ ਵੀ ਹੈਗਾ, ਮੈਂ ਕਿਹਾ ਮੈਨੂੰ ਠੰਡ ਲੱਗ ਜਾਣੀ, ਮੈਨੂੰ ਸਵੇਰੇ ਸਵੇਰੇ ਨਾ ਲੈ ਕੇ। ਨਹੀਂ, ਤੁਸੀਂ ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ। ਆਹ ਹਾਲ ਵੇਖ ਲਾ ਉਹਦਾ ਹੁਣ।
ਲਿਆਓ ਮੈਂ ਘੁੱਟ ਦਿੰਨੀ ਆ।
ਨਹੀਂ, ਕੋਈ ਨਹੀਂ, ਮੈਂ ਫਿਰ ਸਗੋਂ ਉੱਤੋਂ ਗਰਮ ਸੂਟ ਪਾਇਆ, ਗਰਮ ਕੋਟੀ ਪਾਈ ਆ, ਤੇ ਚੱਲ ਥੋੜਾ ਜਿਹਾ ਫਰਕ ਪਏਗਾ ਮੈਨੂੰ।
ਥੋੜੀ ਦੇਰ ਧੁੱਪੇ ਬਹਿਣਾ ਸੀ, ਧੁੱਪੇ ਆਰਾਮ ਕਰਨਾ ਸੀ।
ਧੁੱਪੇ ਕੀ ਜਾਵਾਂ ਗੁਰਦੀਪ, ਮੇਰਾ ਧਿਆਨ ਹੀ ਨਹੀਂ ਕਿਸੇ ਪਾਸੇ ਲੱਗਣ ਡਿਆ, ਇੱਥੇ ਆ ਕੇ ਬਹਿ ਗਈ ਆ। ਕੋਈ ਟੈਨਸ਼ਨ ਦੇ ਨਾਲ ਹੀ ਨਾ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਹੁਣ।
ਟੈਨਸ਼ਨ ਲਾ ਕੇ ਤੇ ਬੰਦਾ ਬਿਮਾਰ ਹੀ ਹੁੰਦਾ ਸਗੋਂ, ਮੈਂ ਤੁਹਾਨੂੰ ਦੱਸਾਂ। ਤੇ ਟੈਨਸ਼ਨ ਇੰਨੀ ਨਾ ਲਾਓ, ਕੋਈ ਗੱਲ ਨਹੀਂ, ਆ ਜਾਣਗੇ, ਉਹਨਾਂ ਨੂੰ ਵੀ ਹੈਗਾ ਹੀ ਆ ਫਿਕਰ।
ਅੱਗੇ ਤੈਨੂੰ ਫੋਨ ਕਰ ਲੈਂਦੀ ਸੀ, ਤੈਨੂੰ ਵੀ ਨਹੀਂ ਕੋਈ ਫੋਨ ਕੀਤਾ ਉਹਨੇ?
ਨਾ, ਮੈਨੂੰ ਤਾਂ ਕੋਈ ਫੋਨ ਨਹੀਂ ਆਇਆ ਹੁਣ। ਉਹੀ ਉਸ ਦਿਨ ਹੀ ਫੋਨ ਆਇਆ ਤੇ ਮੈਂ ਤੁਹਾਨੂੰ ਦੱਸਤਾ ਵਾ। ਫੋਨ ਨਹੀਂ ਕੋਈ ਆਇਆ ਹੁਣ। ਨਾਲੇ ਭਾਬੀ, ਮੈਂ ਤੇ ਉਸ ਦਿਨ ਹੀ ਉਹਨੂੰ ਕਹਿ ਤਾ ਸੀ, ਮੈਂ ਕਿਹਾ ਅੱਜ ਤੇ ਮੈਨੂੰ ਫੋਨ ਕਰਤਾ ਹੀ, ਹੁਣ ਅੱਗੋਂ ਨਾ ਅੰਜੂ ਮੈਨੂੰ ਫੋਨ ਕਰੀ। ਜੋ ਵੀ ਗੱਲ ਕਰਨੀ, ਮੈਂ ਕਿਹਾ ਉਹਦੀ ਮੰਮਾ ਨਾਲ ਗੱਲ ਕਰ, ਫੋਨ ਕਰ ਉਹਨਾਂ ਨੂੰ, ਉਹਨਾਂ ਨਾਲ ਗੱਲ ਕਰ। ਤੇ ਜੇ ਉਹਦਾ ਫੋਨ ਨਹੀਂ ਆਇਆ ਤੇ ਤੁਸੀਂ ਨਿਰਮਲ ਨੂੰ ਫੋਨ ਕਰਨਾ ਸੀ, ਉਹਦੇ ਨਾਲ ਗੱਲ ਕਰਨੀ ਸੀ।
ਗੁਰਦੀਪ, ਤੇਰੇ ਤੋਂ ਕਹਿਣ ਤੋਂ ਪਹਿਲਾਂ ਹੀ ਮੈਂ ਸੋਚਿਆ ਸੀਗਾ ਵੀ ਚੱਲ ਮੈਂ ਨਿਰਮਲ ਨੂੰ ਫੋਨ ਕਰਾਂਗੀ, ਤੇ ਕੀਤਾ ਨਿਰਮਲ ਨੂੰ ਫੋਨ ਦੋ ਵਾਰੀ ਤੇ ਉਹਨੇ ਫੋਨ ਹੀ ਨਹੀਂ ਚੁੱਕਿਆ। ਤੇ ਮੈਨੂੰ ਤੇ ਲੱਗਦਾ ਜਿਵੇਂ ਕਿਤੇ ਨਾ ਉਹਨੇ ਰਿੰਕਪਾਲ ਨੇ ਹੀ ਉਹਨੂੰ ਕੋਈ ਗੱਲ ਕਰਤੀ ਹੋਣੀ ਆ, ਤੇ ਉਹ ਵੀ ਗੁੱਸੇ ਨਾਰਾਜ਼ਗੀ 'ਚ ਹੋਣਾ ਵਾ, ਉਹਨੇ ਤਾਂ ਹੀ ਨਹੀਂ ਫੋਨ ਚੁੱਕਿਆ ਮੇਰਾ।
ਪਰ ਇਹ ਇਦਾਂ ਨਹੀਂ ਨਾ ਹੋਣਾ ਚਾਹੀਦਾ। ਉਹ ਤੇ ਚਲੋ ਫੋਨ ਚੁੱਕੇ, ਤੁਹਾਡੇ ਨਾਲ ਗੱਲ ਕਰੇ, ਵੀ ਜੇ ਉਹਨੂੰ ਵੀ ਕੋਈ ਨਾਰਾਜ਼ਗੀ ਤਾਂ ਵੀ ਤੁਹਾਡੇ ਨਾਲ ਗੱਲ ਕਰੇ।
ਹਾਂ, ਕਰਨੀ ਚਾਹੀਦੀ ਹੈ ਨਾ। ਪਹਿਲਾਂ ਉਸ ਦਿਨ ਮੈਂ ਫੋਨ ਕੀਤਾ, ਸਗੋਂ ਬੜੇ ਪਿਆਰ ਨਾਲ ਗੱਲ ਕੀਤੀ ਹੈ, ਬੜੇ ਪਿਆਰ ਨਾਲ ਗੱਲ ਸੁਣੀ ਹੈ, ਤੇ ਜਿਸ ਦਿਨ ਦੀਆਂ ਮਾਵਾਂ ਧੀਆਂ ਹੋ ਕੇ ਗਈਆਂ ਨਾ, ਉਸ ਤੋਂ ਬਾਅਦ ਨਹੀਂ ਉਹਨੇ ਮੇਰਾ ਫੋਨ ਚੁੱਕਿਆ ਹੈਗਾ।
ਫਿਰ ਤੁਸੀਂ ਆਪ ਇਹਨੂੰ ਫੋਨ ਕਰਨਾ ਸੀ ਅੰਜੂ ਨੂੰ।
ਮੈਂ ਕੀ ਕਰਾਂ ਹੁਣ, ਕੀ ਕਵਾਂ ਇਹਨੂੰ ਮੈਂ ਹੁਣ?
ਨਹੀਂ, ਇਹਨੂੰ ਕਹਿਣਾ ਸੀ ਅਸੀਂ ਬੈਠੇ ਸਾਂ ਉਸ ਦਿਨ ਗੱਲ ਹੋਈ ਸੀ, ਤੇ ਕੀ ਗੱਲ ਆ ਵੀ ਰਿੰਕਪਾਲ ਦੇ ਵਿੱਚ ਇੰਨੀ ਆਕੜ ਆ। ਹੁਣ ਤੂੰ ਉਹਨੂੰ ਲਿਆ, ਉੱਥੇ ਬਹਿ ਕੇ ਗੱਲ ਹੋ ਜੇ ਜਿਹੜੀ ਵੀ ਹੋਣੀ ਹੈ। ਚਲੋ ਕੁੜੀ ਵੀ ਆਪਣੇ ਘਰ ਜਾਵੇ, ਤੁਹਾਡੀ ਵੀ ਟੈਨਸ਼ਨ ਖਤਮ ਹੋਵੇ ਰੋਜ਼ ਰੋਜ਼ ਦੀ।
ਟੈਨਸ਼ਨ ਹੀ ਆ ਨਾ ਗੁਰਦੀਪ, ਮੈਂ ਤੇ ਆਪ ਕਹਿੰਨੀ ਆ ਕਿ ਜਾਵੇ ਆਪਣੇ ਘਰ ਹੁਣ, ਇਹ ਟੈਨਸ਼ਨ ਹੀ ਆ ਕਿ ਹੋਰ ਕੀ ਆ।
ਚਲੋ ਹੋ ਸਕਦਾ ਆ ਹੀ ਜਾਏ, ਆਪ ਹੀ ਫੋਨ ਆ ਜੇ।
ਆ ਸਗੋਂ ਮੈਂ ਲੱਕੀ ਨੂੰ ਵੀ ਪੁੱਛਿਆ, ਮੈਂ ਲੱਕੀ ਤੈਨੂੰ ਹੀ ਕੋਈ ਫੋਨ ਫਾਨ ਆਇਆ? ਕਹਿੰਦਾ ਮੰਮੀ ਮੈਨੂੰ ਕਿੱਥੋਂ ਆਉਣਾ ਸੀ ਫੋਨ, ਮੇਰੇ ਨਾਲ ਤੇ ਅੱਗੇ ਉਹਦੀ ਬਹਿਸ ਵਸਾਈ ਹੋਈ ਤੇ ਮੈਨੂੰ ਕਿਹੜਾ ਕਰਨਾ ਸੀ ਉਹਨੇ ਫੋਨ, ਜਾਂ ਤਾਂ ਤੁਹਾਨੂੰ ਆਉਣਾ ਸੀ ਤੇ ਜਾਂ ਸ਼ਾਇਦ ਭੂਆ ਨੂੰ ਆ ਜਾਂਦਾ।
ਹੂੰ। ਹਾਂ, ਲੱਕੀ ਨੂੰ ਕਿੱਥੋਂ ਆਉਣਾ ਫੋਨ?
ਹਾਂ।
ਲੱਕੀ ਨਾਲ ਤੇ ਉਹੀ ਗੱਲ ਵੀ ਐਵੇਂ ਇੰਝ ਕਰ ਲਿਆ ਵੀ ਜਿਵੇਂ ਚਲੋ ਦੁਸ਼ਮਣੀ ਹੋ ਗਈ ਕੋਈ। ਆਹੋ। ਭਾਬੀ ਗੱਲ ਸੁਣੋ, ਜੇ ਜ਼ਿਆਦਾ ਦਰਦ ਹੁੰਦੀ ਪਈ ਆ, ਤੁਸੀਂ ਕਿਹਾ ਘੁੱਟਣਾ ਵੀ ਨਹੀਂ, ਮੈਂ ਤੇ ਕਿਹਾ ਮੈਂ ਘੁੱਟ ਦਿੰਨੀ, ਤੁਸੀਂ ਕਿਹਾ ਨਹੀਂ ਘੁੱਟਣਾ, ਤੇ ਫਿਰ ਮੈਂ ਕਿਹਾ ਕੋਈ ਪੇਨ ਕਿਲਰ ਦੇਵਾਂ ਖਾਣ ਵਾਸਤੇ, ਖਾ ਕੇ ਤੇ ਥੋੜਾ ਰੈਸਟ ਕਰ ਲਓ।
ਪੇਨ ਕਿਲਰ ਤੇ ਮੈਂ ਪਹਿਲਾਂ ਹੀ ਲੈ ਲਈ ਆ।
ਹਾਂ।
ਉਹਦੇ ਨਾਲ ਵੀ ਫਰਕ ਨਹੀਂ ਪਿਆ, ਚੱਲ ਪੈ ਜਾਊਗਾ ਆਪੇ ਹੌਲੀ ਹੌਲੀ ਫਰਕ। ਖਾਧੀ ਆ ਮੈਂ ਦਵਾਈ ਖਾ ਲਈ।
ਚਲ ਕੋਈ ਨਹੀਂ, ਫਿਰ ਤੁਸੀਂ ਆਰਾਮ ਕਰੋ, ਮੈਂ ਵੇਖਾਂ ਜਰਾ ਬਾਹਰ ਜਾ ਕੇ ਕੋਈ ਕੰਮ ਕੁਮ।
ਹਾਂ ਠੀਕ।
ਹਾਂ, ਕੋਈ ਨਹੀਂ, ਆਰਾਮ ਕਰ ਲਓ।
ਹਾਏ ਰੱਬਾ ਮੇਰਿਆ।
ਸੀਮਾ ਲੱਗੀ ਸਫਾਈਆਂ ਕਰਨ?
ਹਾਂਜੀ ਭੂਆ ਜੀ। ਸਫਾਈਆਂ ਨਾ ਬਾਹਰ ਮਿਸਤਰੀ ਜੀ ਲੱਗੇ ਆ।
ਹਾਂ।
ਆ ਘੱਟਾ ਜਿਹਾ ਫੇਰ ਪੈ ਗਿਆ, ਸਵੇਰੇ ਕੀਤੀਆਂ ਚੰਗੀ ਭਲੀ, ਹੁਣ ਫੇਰ ਮੈਨੂੰ ਘੱਟਾ ਘੱਟਾ ਲੱਗਣ ਦਿਆ, ਮੈਂ ਕਿਹਾ ਚੱਲ ਸਾਫ਼ ਕਰਦਾ।
ਤੇ ਇਹ ਸਫਾਈਆਂ ਛੱਡ, ਤੇ ਮੈਂ ਕਿਹਾ ਮੰਮੀ ਤੇਰੀ ਠੀਕ ਨਹੀਂ ਆ, ਉਹ ਕਹਿੰਦੇ ਮੇਰੇ ਦਰਦ ਬੜੀ ਹੋਣ ਡਈ ਬਾਂਹ ਨੂੰ, ਤੇ ਮੈਂ ਕਿਹਾ ਜਾ ਕੇ ਤੇ ਪੁੱਛ ਵੀ, ਮੈਂ ਤੇ ਕਿਹਾ ਮੈਂ ਘੁੱਟ ਦਿੰਨੀ ਆ ਜਾਂ ਕੋਈ ਪੇਨ ਕਿਲਰ ਦੇ ਦਿੰਨੀ ਆ, ਤੇ ਕਹਿੰਦੇ ਮੈਂ ਖਾ ਲਈ ਹੋਈ ਪੇਨ ਕਿਲਰ, ਰਹਿਣ ਦੇ, ਨਹੀਂ ਘੁੱਟਣਾ, ਹੁਣ ਟੈਨਸ਼ਨ ਲੈਣ ਡਈ।
ਮੇਰੀ ਗੱਲ ਸੁਣੋ, ਸਵੇਰੇ ਤੇ ਦੀਦੀ ਨਾਲ ਗਏ ਸੀ ਬਾਜ਼ਾਰ ਨੂੰ, ਬਾਹਰ ਨੂੰ ਗਈਆਂ ਹੀ, ਪਤਾ ਨਹੀਂ ਬਾਜ਼ਾਰ ਗਏ ਕਿ ਕਿੱਥੇ ਗਏ, ਪਰ ਮਨਮੀਤ ਦੀਦੀ ਨਹੀਂ ਆਏ ਹੈਗੇ। ਤੇ ਉਦੋਂ ਤਾਂ ਚੰਗੇ ਭਲੇ ਸੀ, ਹੁਣ ਯਕਦਮ ਹੀ ਦਰਦ ਨਿਕਲਣ ਲੱਗ ਪਈ ਬਾਂਹ ਤੇ।
ਕਹਿੰਦੇ ਹਵਾ ਜਿਹੀ ਪੈ ਗਈ ਲੱਗਦਾ, ਤੇ ਮਨਮੀਤ ਆਪਣੀ ਫਰੈਂਡ ਘਰ ਚਲੀ ਗਈ ਆ, ਉਹ ਨਹੀਂ ਆਈ।
ਅੱਛਾ।
ਤੇ ਮੈਂ ਕਿਹਾ ਤੁਸੀਂ ਬੈਠੇ ਜੇ ਤੇ ਹੁਣ ਵੀ ਕਾਹਦੀ ਮੈਨੂੰ ਟੈਨਸ਼ਨ ਲੱਗੀ ਹੋਈ ਆ ਵੀ ਉੱਧਰੋਂ ਕੋਈ ਫੋਨ ਨਹੀਂ ਆਇਆ। ਮੈਂ ਕਿਹਾ ਹੁਣ ਟੈਨਸ਼ਨ ਲੈਣ ਡੇ ਆ, ਤੇ ਜਿਸ ਦਿਨ ਉਹ ਆਏ ਸੀਗੇ ਉਸ ਦਿਨ ਉਹ ਕਹਿੰਦੀਆਂ ਸੀ ਨਾ ਵੀ ਭੇਜ ਦਿਓ ਸਾਨੂੰ, ਵੀ ਨਾਲ ਭੇਜੋ, ਉਸ ਦਿਨ ਤੇ ਤੁਸੀਂ ਕਿਸੇ ਦੀ ਗੱਲ ਨਹੀਂ ਮੰਨੀ, ਬੱਚਿਆਂ ਦੇ ਹੱਥ ਤੇ ਤੁਸੀਂ ਫੈਸਲਾ ਦੇ ਦਿੱਤਾ, ਬੱਚਿਆਂ ਨੇ ਫੈਸਲਾ ਕਰਨਾ, ਇਹ ਤੇ ਸਿਆਣਿਆਂ ਦੀਆਂ ਗੱਲਾਂ ਹੁੰਦੀਆਂ ਵਾ।
ਨਹੀਂ, ਹੁਣ ਚਿੰਤਾ ਕਰਨ ਦੀ ਭੂਆ ਜੀ ਕਾਹਦੀ ਹੈ, ਉਹ ਮੌਕਾ ਤੇ ਉਦਣ ਹੀ ਸੀ।
ਆਹੋ।
ਮੈਂ ਤਾਂ ਤੁਹਾਨੂੰ ਤਾਂ ਹੀ ਕਿਹਾ ਸੀ ਨਾ ਵੀ ਚੁੱਪ ਕਰਕੇ ਪਿੱਛੇ ਹੋ ਜਾਓ ਸਾਈਡ ਤੇ, ਕਰਨ ਦੋ ਜੋ ਕਰਨਾ। ਹੁਣ ਨਾ ਤੁਹਾਨੂੰ ਕਹਿਣ ਜੋਗੇ ਤੇ ਨਾ ਉਹਨਾਂ ਨੂੰ ਫੋਨ ਕਰਨ ਜੋਗੇ, ਹੁਣ ਬਹਿ ਗਏ ਨਾ ਚੁੱਪ ਕਰਕੇ। ਤੇ ਚਾਹੀਦਾ ਤੇ ਉਦਣ ਹੀ, ਜੇ ਸੱਸ ਆਈ ਸੀ ਤੇ ਇਹਨਾਂ ਨੇ ਕਿਹੜਾ ਨਨਾਣ ਘਰ ਭੇਜਣੀ ਸੀ ਮਨਮੀਤ, ਤੇ ਉਹਨੇ ਤਾਂ ਜਾਣਾ ਤੇ ਆਪਣੇ ਸਹੁਰੇ ਘਰ ਹੀ, ਤੇ ਭੇਜ ਦਿੰਦੇ, ਦੋਵੇਂ ਨੂੰਹ ਸੱਸ ਆਪਣੇ ਘਰ ਚਲ ਜਾਂਦੀਆਂ। ਉਹ ਵੀ ਨਨਾਣ ਘਰ ਬੈਠੀ ਹੈ ਸੱਸ, ਤੇ ਵੀ ਇੱਧਰ ਬੈਠੀ ਆ, ਪਰ ਇਹਨਾਂ ਨੇ ਨਹੀਂ ਸਮਝਣਾ। ਰਹਿਣ ਦੋ, ਹੁਣ ਚਿੰਤਾ ਕਰਨ ਦੀ ਨਹੀਂ ਕੋਈ ਗੱਲ ਹੈਗੀ। ਆਪੇ ਹੁਣ 2 ਦਿਨ ਹੋ ਗਿਆ, ਮੈਨੂੰ ਪਤਾ ਵਾ ਵੀ ਉਹ ਭਾਜੀ ਦੀ ਬੜੀ ਜਿੱਦ ਆ, ਉਹ ਜਿੱਦ ਤੇ ਅੜਿਆ ਵਾ, ਤੇ ਉਹ ਵਿਚਾਰੀ ਫੋਨ ਕਰਕੇ ਅੰਜੂ ਦੀਦੀ ਕੀ ਦੱਸਣ ਵੀ ਆ ਜਾਓ।
ਸੀਮਾ, ਜੇ ਉਹਦੀ ਜਿੱਦ ਦੀ ਗੱਲ ਕਰਦੀ ਤੇ ਆਹ ਜਿੱਦੀ ਘੱਟ ਹੀ Lucky ਹੈਂ, ਜਿਹਨੇ ਨਾ ਭੈਣ ਦਾ ਘਰ ਖਰਾਬ ਕਰਕੇ ਰੱਖ ਦਿੱਤਾ ਵਾ। ਤੇ ਹੁਣ ਤੇ ਭਾਬੀ ਡਰਦੀ ਇਹਦੇ ਨਾਲ ਗੱਲ ਵੀ ਨਹੀਂ ਕਰਦੀ ਕੋਈ ਵੀ। ਚੰਗਾ ਭਲਾ ਮੌਕਾ ਹੱਥ ਆਇਆ, ਇਹਨਾਂ ਨੇ ਗਵਾਤਾ। ਉਦਣ ਚੰਗੀਆਂ ਭਲੀਆਂ ਮਾਵਾਂ ਧੀਆਂ ਆਈਆਂ ਸੀ ਲੈਣ ਵਾਸਤੇ। ਸੱਸ ਵੇਖੀ ਸੀ ਉਹਦੀ, ਦੰਦ ਤੋਂ ਦੰਦ ਨਹੀਂ ਚੁੱਕਿਆ, ਬੋਲੀ ਨਹੀਂ ਵਿਚਾਰੀ।
ਵਾਕਈ ਭੂਆ ਜੀ, ਉਨੀ ਤੇ ਕਿਤੇ ਜ਼ਬਾਨ ਤੋਂ ਜ਼ਬਾਨ ਜੇ ਮਾੜਾ ਮੋਟਾ ਬੋਲਣ ਵੀ ਲੱਗੀ ਤੇ ਮੰਮਾ ਨੇ ਤੇ ਉਹ ਵੀ ਚੁੱਪ ਕਰਾ ਦਿੱਤਾ। ਭੈਣ ਜੀ, ਅੱਜ ਤੁਹਾਡਾ ਫਰਜ਼ ਨਹੀਂ ਬਣਦਾ ਹੈਗਾ। ਤੇ ਉਹ ਤੇ ਵਿਚਾਰੀ ਉੱਥੇ ਹੀ ਗੁੰਮ ਹੋ ਗਈ, ਉਹ ਤੇ ਬੋਲੀ ਨਹੀਂ ਕੁਛ। ਧੀ ਨੇ ਜਿਹੜੀਆਂ ਗੱਲਾਂ ਕਰ ਦਿੱਤੀਆਂ ਕਰ ਦਿੱਤੀਆਂ।
ਹੋਰ ਤੇ ਹੋਰ ਗੱਲਾਂ, ਜਵਾਈ ਦਾ ਵੀ ਫੋਨ ਨਹੀਂ ਆਉਂਦਾ, ਨਿਰਮਲ ਦਾ ਵੀ ਫੋਨ ਨਹੀਂ ਆਉਂਦਾ। ਹੁਣ ਕਹਿੰਦੇ ਮੈਂ ਫੋਨ ਕੀਤੇ ਦੋ, ਉਹਨੇ ਨਹੀਂ ਚੁੱਕਿਆ। ਹੋ ਸਕਦਾ ਵਾ ਰਿੰਕਪਾਲ ਨੇ ਉਹਦੇ ਨਾਲ ਵੀ ਕੋਈ ਗੱਲ ਕਰ ਦਿੱਤੀ ਹੋਵੇ ਤੇ ਉਹਨੇ ਤਾਂ ਹੀ ਨਹੀਂ ਫੋਨ ਚੁੱਕਿਆ ਹੈਗਾ। ਤੇ ਹੁਣ ਟੈਨਸ਼ਨ ਤੇ ਇਹ ਪਈ ਹੋਈ ਆ।
ਭੂਆ ਜੀ, ਭੂਆ ਜੀ, ਕਿਤੇ ਕੰਮ ਵਿਗੜ ਹੀ ਨਾ ਜਾਏ ਹੈਗੇ ਮਨਮੀਤ ਦੀ ਦਾ, ਪਰ ਸਮਝਣਾ ਚਾਹੀਦਾ। ਤੇ ਮਨਮੀਤ ਦੀ ਨੂੰ ਤੇ ਕੋਈ ਪਤਾ ਨਹੀਂ, ਚੁੱਪ ਕਰਕੇ ਤੁਰੇ ਫਿਰਦੇ ਆ, ਸਹੇਲੀਆਂ ਨੂੰ ਮਿਲਦੇ ਫਿਰਦੇ ਆ।
ਮੈਨੂੰ ਕਹਿੰਦੇ ਤੂੰ ਮੈਨੂੰ ਕਹਿੰਦੇ ਫੋਨ ਆਇਆ ਤੈਨੂੰ ਕੋਈ ਕਿਸੇ ਦਾ, ਅੰਜੂ ਦਾ ਜਾਂ ਕਿਸੇ ਦਾ?
ਇਹਨਾਂ ਨੂੰ ਚਾਹੀਦਾ ਨਾ।
ਮੈਂ ਮੈਨੂੰ ਤਾਂ ਕੋਈ ਨਹੀਂ ਆਇਆ। ਨਾਲੇ ਮੈਂ ਕਹਿ ਤਾ ਸਾਫ਼ ਸੀਮਾ, ਮੈਂ ਨਹੀਂ ਗੱਲ ਕਰਨੀ। ਮੈਂ ਕਿਹਾ ਮੈਂ ਉਸੇ ਦਿਨ ਹੀ ਕਹਿ ਤਾ ਸੀ ਅੰਜੂ ਨੂੰ ਵੀ ਮੈਨੂੰ ਨਾ ਫੋਨ ਕਰੀ ਹੁਣ, ਤੂੰ ਉਹਨਾਂ ਨੂੰ ਹੀ ਫੋਨ ਕਰਿਆ ਕਰ ਬਸ। ਸੀਮਾ, ਹਰ ਗੱਲ 'ਚ ਹੁਣ ਨਹੀਂ ਮੈਂ ਫਸਣਾ ਚਾਹੁੰਦੀ।
ਠੀਕ ਹੈ ਭੂਆ ਜੀ, ਮੈਂ ਤੇ ਤੁਹਾਨੂੰ ਕਹਿੰਨੀ ਆ ਛੱਡੋ ਪਰਾਂ, ਕੀ ਲੈਣੀ ਐਵੇਂ ਟੈਨਸ਼ਨ ਵਾਧੂ ਦੀ। ਤੇ ਦੂਜੀ ਇਹ ਗੱਲ, ਵੈਸੇ ਮੰਮਾ ਨੇ ਮੌਕਾ ਗਵਾ ਬੈਠੇ ਜੇ, ਮੌਕਾ ਬੜਾ ਵਧੀਆ ਸੀ। ਜੇ ਉਹ ਨਹੀਂ ਨਾ ਆਇਆ ਤੇ ਮਾਵਾਂ ਧੀਆਂ ਆਈਆਂ ਸੀ। ਗੱਲ ਤੇ ਅੰਜੂ ਦੀ ਨਾ ਹੋਈ 2000 ਰੁਪਏ ਦੀ, ਉਹ ਵੀ ਅਗਲੀ ਆ ਕੇ ਮਾਫੀ ਮੰਗ ਗਈ ਆ। ਚਲੋ ਉੱਥੇ ਵੀ ਮੇਰੇ ਕੋਲ ਗਲਤੀ ਹੋਈ, ਉਹ ਮਾਫੀ ਮੰਗ ਲਈ ਆ ਤੇ ਗੱਲ ਸਾਰੀ ਕਲੀਅਰ ਹੋ ਗਈ। ਤੇ ਮੰਮਾ ਨੂੰ ਹੋਰ ਕੀ ਚਾਹੀਦਾ ਸੀ? ਚੁੱਪ ਕਰਕੇ ਕੁੜੀ ਭੇਜ ਦੇ। ਚਲੋ ਹੁਣ ਜਾਵਾਂ, ਵੇਖਾਂ ਉਹਨਾਂ ਦੀ ਬਾਂਹ ਬੂਹ ਘੁੱਟਾਂ, ਇਹ ਨਾ ਹੋਵੇ ਬਾਂਹ ਜ਼ਿਆਦਾ ਪੀੜ ਕਰਦੀ ਹੋਏ। ਤੇ ਮਨਮੀਤ ਦੀ ਨੂੰ ਚਾਹੀਦਾ ਨਾ ਵੀ ਮੰਮਾ ਠੀਕ ਨਹੀਂ ਹੈਗੇ ਤੇ ਮੈਂ ਘਰ ਜਾਵਾਂ, ਤੇ ਉਧਰ ਆਪਣੀ ਸਹੇਲੀ ਘਰ ਵੜ ਗਏ ਆ।
ਇਹ ਨਾ ਹੋਵੇ ਕਿਤੇ ਮਨਮੀਤ ਪੱਕੀ ਇੱਥੇ ਰਹਿ ਜਾਵੇ, ਫਿਰ ਕੀ ਬਣਨਾ?
ਨਾ ਭੂਆ ਜੀ, ਇੰਜ ਨਾ ਸੋਚੋ, ਇੰਜ ਨਹੀਂ ਹੋਣਾ। ਕੋਈ ਨਹੀਂ, ਭਰਾ ਨੂੰ ਵੀ ਫਿਕਰ ਆ, ਤੁਹਾਨੂੰ ਪਤਾ ਪਾਪਾ ਨੂੰ ਤੇ ਦੂਣੀ ਟੈਨਸ਼ਨ ਹੋਣੀ ਆ। ਸਾਡੇ ਨਾਲ ਭਾਵੇਂ ਪਾਪਾ ਘੱਟ ਗੱਲ ਕਰਦੇ, ਮੰਮਾ ਨਾਲ ਤੇ ਰੋਜ਼ ਕਰਦੇ ਆ ਨਾ, ਰੋਜ਼ ਫੋਨ ਆਉਂਦਾ। ਆਪੇ ਆ ਵੱਡੇ ਬੈਠੇ ਆ, ਕੁਛ ਨਾ ਕੁਛ ਕਰਨਗੇ। ਇੱਦਾਂ ਨਹੀਂ ਹੋਣਾ ਹੈਗਾ। ਕੋਈ ਨਹੀਂ, ਆਪੇ ਮਾਲਕ ਉਹ ਕਰਨ ਵਾਲਾ ਵਾ, ਜੇ ਉਹਨੇ ਪਾਈਆਂ ਤੇ ਉਹਨੇ ਹੀ ਕੱਟਣੀਆਂ ਵਾ।
ਉਹ ਤੇ ਗੱਲ ਠੀਕ ਆ, ਉਹ ਤੇ ਉਹਨੇ ਪਾਈਆਂ, ਉਹਨੇ ਕੱਟਣੀਆਂ ਵਾ।
ਉਹੀ ਨਾ। ਚਲੋ ਮੈਂ ਨਾ ਜਾ ਕੇ ਨਾ ਤੇ ਵੇਖਾਂ ਉਹਨਾਂ ਨੂੰ, ਜੇ ਮਾਲਸ਼ ਮੁਲਸ਼ ਕਰਨੀ ਤੇ ਕਰਦਾ ਬਾਂਹ ਨੂੰ, ਪੇਨ ਕਿਲਰ ਕਹਿਣਾ ਹੀ ਖਾ ਲੈਂਦੇ।
ਆਹੋ, ਵੇਖ ਉਹਨਾਂ ਨੂੰ ਵੀ ਜਾ ਕੇ। ਖਾਧੀ ਕਹਿੰਦੇ, ਮੈਂ ਖਾ ਲਈ ਹੋਈ।
ਅੱਛਾ ਚਲ ਕੋਈ ਨਹੀਂ, ਮੈਂ ਦਵਾਂ ਫਿਰ।